ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਲੱਗੇ ਹੋਏ ਹਾਂ ਅਸੀਂ ਭਰਤ ਪਾਉਣ ਨੀਰੇ ਵਾਲੇ ਦੇ ਵਿੱਚ, ਤੂੜੀ ਵਾਲੀ ਸੁਭਾਅ ਦੇ ਵਿੱਚ। ਤੇ ਮਾਮੇ ਹੁਣੀ ਆਪਣੇ ਇੱਧਰ ਫਾੜੀ ਸੀਪਾ ਤੇ ਬਾਹਰੋਂ ਰੇਹੜੀਆਂ ਭਰ ਭਰ ਲਿਆਉਂਦੇ ਨੇ ਉਹ ਕੱਲ੍ਹ ਵਾਂਗੂ, ਤੇ ਅੰਦਰ ਅਸੀਂ ਲਾਹੀ ਜਾਂਦੇ ਹੈਗੇ। ਤੇ ਮਿੱਟੀ ਸਟਾਕ ਅਸੀਂ ਕੱਲ੍ਹ ਕਰ ਲਈ ਸੀ, ਕੱਲ੍ਹ ਤਿੰਨ ਚਾਰ ਟਰਾਲੀਆਂ ਮਗਰੋਂ ਹਨੇਰੇ ਹੋਏ ਇਕੱਠੀਆਂ ਭਰਾ ਲਏ ਸੀ ਅਸੀਂ। ਤੇ ਉਸ ਤੋਂ ਬਾਅਦ ਉਹ ਅੱਜ ਚੱਕ ਚੱਕ ਇਹਦੇ ਵਿੱਚ ਸਿੱਟੀ ਜਾਂਦੇ ਹੈਗੇ। ਤੇ ਮਾੜਾ ਵੀ ਕੱਲ੍ਹ ਵਗ ਗਿਆ ਸੀ ਪਿੰਡ, ਆ ਗਿਆ ਅੱਜ ਦੁਬਾਰੇ। ਤੇ ਬੱਲੋ ਵਾਲਾ ਮਾਮਾ ਵੀ ਆ ਗਿਆ। ਤਾਂ ਮਾੜਾ ਵੀ ਲੋਅਰ ਟੀ-ਸ਼ਰਟ ਪਾਈ ਫਿਰਦਾ, ਕੁੜਤੇ ਪਜਾਮੇ ਤੋਂ ਚੇਂਜ ਹੋ ਗਿਆ। ਤੇ ਦਿਖਾਉਣੇ ਤੁਹਾਨੂੰ ਉਹਨੂੰ, ਆਉਣ ਦੇ ਇੱਧਰ ਥੋੜ੍ਹਾ ਜਿਹਾ। ਤੇ ਇੱਧਰ ਆਪਣਾ ਮਾਮਾ ਜੀ, ਇਹ ਵੀ ਫਿੱਟ ਨੇ ਬੰਦੇ ਪੂਰੇ, ਕਿ ਨਹੀਂ? ਲੱਗੇ ਹੋਏ ਨੇ ਜੰਦਰੇ ਤੇ। ਇਹਦਾ ਜੰਦਰੇ ਵਾਲੇ ਹਾਈ ਫਾਈ ਨੇ, ਇੱਧਰ ਦਿਖਾਵਾਂ ਮੈਂ ਚੱਕ ਕੇ। ਆਹ ਟੁੱਟੇ ਹੋਏ ਆਹ ਖਿੱਚਣ ਵਾਲੀ ਡੰਡੀ ਦੇਖੋ ਜੀ, ਨਿੰਮ ਦਾ ਡੰਡਾ ਲਾਇਆ ਹੋਇਆ। ਸੱਤ ਅੱਠ ਘਰਾਂ ਚੋਂ ਜੰਦਰਾ ਮੰਗ ਕੇ ਲਿਆਂਦਾ ਤਾਂ ਇੱਕ ਕੰਮ ਦਾ ਨਿਕਲਿਆਗਾ। ਕੰਮ ਦਾ ਕੀ ਬਾਤ, ਡੰਗ ਸਰਦਾ ਹੀ ਇਹ ਵੀ ਆਹ ਹਿੱਲੀ ਜਾਂਦਾ ਹੈ, ਹੈ ਨਹੀਂ ਕਿਸੇ ਕੰਮ ਦਾ ਇੱਧਰ ਸੰਦ ਸੰਦੇੜਾ ਜਿਹਾ। ਤੇ ਆਪਣੇ ਏਰੀਏ ਦਾ ਫਰਕ ਹੈਗਾ ਕਿ ਨਹੀਂ ਮਾਮਾ?
ਹਾਂ, ਆਪਣੇ ਦਾ ਫਰਕ ਆ।
ਤੇ ਮਾਮਾ ਮੇਰਾ ਘੁੰਸਾਂ ਤੋਂ, ਘੁੰਸ ਪਿੰਡ। ਤੇ ਜਿਹੜਾ ਸਾਡੇ ਪਹਿਲਾਂ ਸਟੈਂਡਰਡ ਟਰੈਕਟਰ ਹੁੰਦਾ ਸੀ, ਇਹਨਾਂ ਨੂੰ ਦਿੱਤਾ ਸੀ ਅਸੀਂ, ਇਹਨਾਂ ਨੇ ਗਾਹਾਂ ਪਿੱਥੋਂ ਦਿੱਤਾ। ਤੇ ਉਹ ਪਿੱਥੋਂ ਵਾਲਾ ਟਰੈਕਟਰ ਸਾਨੂੰ ਇੱਕ ਦਿਨ ਰਾਮਪੁਰੇ ਮਿਲ ਗਿਆ ਸਟੋਰ ਚਾਲੂ ਵਾਲੇ 'ਚ। ਮੇਰੇ ਕੋਲ ਵੀਡੀਓ ਪਈ ਉਹਦੀ, ਦਿਖਾਉਣਾ ਤੈਨੂੰ। ਉਹ ਜਿਵੇਂ ਮੇਰਾ ਨਹੀਂ ਸੀ ਲਵਾਇਆ ਹੋਇਆ ਜੋਰਾ ਮੂਹਰੇ, ਐਂ ਲਿਖਿਆ ਪਿਆ ਹਲੇ ਮੂਹਰੇ ਮੇਰਾ ਨਾਮ ਜਾਲੀ ਤੇ। ਉਹ ਸਾਡੇ ਪਿੰਡ ਦੇ ਮੁੰਡੇ ਨੂੰ ਉਹਦੀ ਪਸੰਦ ਹੈ ਟਰੈਕਟਰ, ਉਹ ਤੇਰਾ ਖੜਾ ਗਾ। ਹਾਂ। ਉਹ ਫਿਰ। ਹਾਂ। ਇਹ ਹੈ।
ਹੈਲੋ।
ਹਾਂ। ਓਕੇ ਕੰਮ?
ਓਕੇ ਬਾਈ।
ਮਾੜਾ।
ਹਾਂ, ਤਾਂ ਸ਼ੱਕਰ ਨਾਲ ਖਾਧੀ ਨਾ ਇਹ ਰੋਟੀਆਂ ਦੁਪਹਿਰੇ। ਬਾਹਲਾ ਹੜੰਬੇ ਚੱਲਿਆ ਜਾਣਾ। ਇੱਕ ਰੋਟੀਆਂ ਤਾਜ਼ੀਆਂ, ਇੱਕ ਊਂ ਸ਼ੱਕਰ ਘਿਓ। ਇਹ ਘੈਂਟ ਆ ਜੀ ਬੰਦਾ। ਆ ਤੇਰੀ, ਇੰਨਾ ਜ਼ੋਰ ਨਾ ਲਾ।
ਮੇਰਾ ਬਣਦਾ ਨਹੀਂ ਵੀਰੇ ਇੱਕਣਾ।
ਹੈਂ? ਉਹ ਬੱਲੋ ਵਾਲੀ ਮਾਮਾ ਫੇਰ। ਮਾਮਾ, ਤੂੰ ਆ ਨਾ ਯਾਰ, ਜੁੰਡੀ ਲਾ ਕੇ ਕਰ ਮੂਹਰੇ।
ਵੀਡੀਓ ਬਣਾ ਲੈਂਦੇ ਆ।
ਇਹ ਸਾਈਡ ਤੇ ਕਰਿਆ। ਪਰਸੋਂ ਇੱਕ ਬੰਦੇ ਨੇ ਕਮੈਂਟ ਕਰਿਆ, ਕਹਿੰਦਾ ਭਾਈ ਜਰਦੇ ਦੀ ਵੀਡੀਓ ਨਾ ਪਾਇਆ ਕਰੋ।
ਇੱਥੇ ਕਮੈਂਟ ਕੀਤਾ ਜੀ।
ਹਾਂ।
ਉਹ ਦਿਖਾ, ਉਹਨੇ ਹੋਲੀ ਆਲੀ ਵੀਡੀਓ।
ਹੋਲੀ ਵਾਲੀ ਵੀਡੀਓ ਉਹਦੇ ਰਹਿ ਗਿਆ ਨਾ, ਹੋਲੇ ਮਹੱਲੇ ਵਾਲੇ ਦਿਨ।
ਮਾਮਾ ਰਹਿ ਗਿਆ।
ਓਹੋ, ਰੰਗ ਪਿਆ, ਆਪਾਂ ਇਹਦੇ ਹੱਥ ਨੇ ਕਰ ਦੇਣਾ ਕਾਰੋਬਾਰ।
ਹੱਥਾਂ ਦੀ ਫੋਟੋ ਖਿੱਚ ਕੇ ਉੱਥੇ ਭੇਜ ਦੇ ਨੈਟ ਤੇ।
ਤੇ ਇੱਧਰ ਪਾਈ ਅੱਜ ਭਰਤ ਅਸੀਂ, ਤੇ ਹਲੇ ਇੱਥੇ ਤੱਕ ਹੋਰ ਪਾਉਣੀ ਹੈਗੀ। ਉਧਰ ਨੂੰ ਦੋ ਤਿੰਨ ਰਦੇ ਹੋਰ ਰਹਿੰਦੇ ਨੇਗੇ। ਫਿਰ ਕਰ ਦਾਂਗੇ ਇਹਨੂੰ ਬੱਤ, ਫਿਰ ਇੱਥੇ ਫਰਸ਼ ਲਾ ਕੇ ਪੇਟੀਆਂ ਵਗੈਰਾ ਪਹਿਲਾਂ ਇੱਥੇ ਸਾਂਭ ਦਾਂਗੇ ਅੰਦਰ, ਫਿਰ ਉਧਰ ਹੌਲੀ ਹੌਲੀ ਕੰਮ ਚੱਲੀ ਜਾਊਗਾ। ਅੱਜ ਤਾਂ ਖਾਧਾ ਘਿਓ।
ਹੈਂ? ਅੱਜ ਤਾਂ ਖਾਧਾ ਘਿਓ।
ਕਿੱਥੇ ਆ ਭਰਿੰਡਾ? ਭਰਿੰਡਾ ਮਾਰੀ ਜਾਂਦੇ ਹੋਗੇ।
ਭਰਿੰਡਾ ਮਰਦੀ ਨਹੀਂ।
ਹੈਂ, ਲੜਨ ਹੀ ਆ। ਲਿਆ। ਆਹ ਕੰਧ ਤੇ ਰੱਖ ਦੇ ਦੋਨੇ ਕੱਪ। ਆਹ ਕੰਧ ਤੇ ਰੱਖ ਦੇ, ਕੰਧ ਤੇ। ਇੱਕ 'ਚ ਹੀ ਪਾ ਲਿਆ। ਲਿਆ ਫੜਾ ਫਿਰ। ਓ।
ਲਾ ਦੇ, ਲਾ ਦੇ ਬਾਈ।
ਚਾਏ।
ਨੌਜਵਾਨ ਮੁੰਡਾ।
ਲਓ ਜੀ, ਤੇ ਸੱਤੇ ਹੁਣੀ ਲੱਗਿਆ ਅੱਜ ਲੋਅਰਾਂ ਟੀ-ਸ਼ਰਟਾਂ ਨਵੀਆਂ ਲਿਆਂਦੀਆਂ ਸੱਤੇ ਨੇ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਆਹ ਦੇਖ ਲੈ ਨੀਰੇ ਬਾਈ ਦਾ, ਉਹ ਕਰੀ ਜਾਂਦੇ ਨੀਰੇ ਵਾਲਾ ਸੈਟਿੰਗ। ਆਪਾਂ ਕਰਦੇ ਆਂ ਡਿਸੀਜਨ ਇਹਦੀ, ਰੇਵ ਮਾੜਾ ਮੋਟਾ ਤਰੇਸੀ ਜੀ ਕਰਕੇ ਆਪਾਂ ਸੈੱਟ ਕਰ ਦਾਂਗੇ ਪ੍ਰੋਗਰਾਮ।
ਠੀਕ ਹੈ।
ਆਹ ਤਰੇਸੀ ਕਰੀ ਜਾਂਦੇ ਆਪਾਂ, ਹੈਂ। ਬਾਈ ਦਾ ਤੂੜੀ ਵਾਲਾ ਦਾ ਪਾਇਆ ਸੀ, ਵਧੀਆ ਪੂਰਾ ਹੋ ਗਿਆ। ਬਾਈ ਨੂੰ ਆਖਿਆ ਸੀ ਪੌੜੀ ਇੱਕ ਰਖਾ ਲਈਂ ਇਸ ਤੋਂ ਥੱਲੋਂ। ਹਾਂ। ਇਹ ਬਾਈ ਮੰਨਦਾ ਨਹੀਂ ਹੈਗਾ। ਮੈਂ ਕਿਹਾ ਇੱਕ ਪੌੜੀ ਰਖਾ ਕੇ ਇਸ ਤੋਂ ਸਿੱਧੀਆਂ ਪੰਡਾਂ ਅੰਦਰ ਜਾਣਗੀਆਂ, ਹੈਂ। ਹਾਂ। ਪਰ ਕੋਈ ਗੱਲ ਨਹੀਂ
ਕੋਈ ਗੱਲ ਨਹੀਂ, ਹੌਲੀ ਹੌਲੀ ਉਰੇ।
ਇੱਕੋ ਹੀ ਹੋ ਗਿਆ ਉਹ ਸ਼ਰਟਾਂ।
ਪਾਵਾਂਗੇ ਇੱਕ ਅੱਧੀ ਬਾਈ ਦੇ ਰੂੜੀ ਵੀ ਪਾ ਕੇ ਦੁਰਮਟ ਲਾ ਕੇ, ਫੇਰ ਬਾਈ ਕਹਿੰਦਾ ਰੂੜੀ ਪਾ ਕੇ ਉਹੀ ਪੌੜੀ ਰੱਖ ਦਾਂਗੇ। ਹਾਂ, ਕੋਈ ਗੱਲ ਨਹੀਂ, ਤੇ ਮਰਜ਼ੀ ਕਰੀ।
ਇੱਕ ਰੰਗ ਦੀ ਯੂਨੀਫਾਰਮ ਆ ਦੋਨਾਂ ਦੀ, ਕਾਲੀਆਂ ਲੋਅਰਾਂ, ਨੀਲੀਆਂ ਸ਼ਰਟਾਂ।
ਰੋੜੇ ਦਿਖਾਏ।
ਰੋੜੇ ਉਹ ਪਏ ਨੇ ਉਹਦੇ।
ਰੋੜੇ ਵਾਧੂ ਨੇ। ਆਪਾਂ ਬਾਈ ਨੂੰ ਇਹੀ ਆਖਿਆ ਸੀ, ਮਿੱਟੀ ਇੱਧਰ ਮਹਿੰਗੀ ਮਿਲਦੀ ਆ ਥੋੜ੍ਹੀ ਜਿਹੀ। ਬਾਈ ਦਾ ਫਾਇਦਾ ਹੋ ਜਾ ਥੋੜ੍ਹਾ ਜਿਹਾ। ਹਾਂ। ਇਹ ਬਾਈ ਰਣਜੀਤ ਨੂੰ ਧੱਕਾ ਨੇ, ਇਹ ਕਹਿੰਦੇ ਕੁਛ ਨਹੀਂ ਹੁੰਦਾ, ਮਿੱਟੀ ਪਾਵਾਂਗੇ ਅਸੀਂ ਇੱਕ ਤਰ੍ਹਾਂ ਦਾ।
ਠੀਕ ਹੈ।
ਰੂੜੀ ਘੱਟ ਪਾ ਦਾਂਗੇ। ਅੱਛਾ। ਮੈਂ ਕਹਿੰਦਾ ਬਾਈਆਂ ਨੇ, ਉਹ ਵੀ ਨਾਲ ਹੀ ਆ ਬਾਈਆਂ ਦੇ ਇਹ। ਇਹ ਨਾਲ ਦੇ ਘਰ ਪਾਉਣ ਆਇਆ ਇੱਧਰ।
ਸੱਤੇ ਸ਼ਰਟਾਂ ਨਾਲ ਹੀ ਮਿਲ ਗਈਆਂ ਉਹ।
ਜਮਾ ਇੱਕੋ ਜਿਹੀਆਂ ਨੇ।
ਯੂਨੀਫਾਰਮ
ਇੱਕੋ ਜਿਹੀਆਂ ਲੋਅਰਾਂ।
ਹੋਰ।
ਬਸ ਬਾਈਆਂ ਦਾ ਘਰ ਪਾਉਣ ਆਇਆ, ਘਰ ਪੈ ਜੂ 5 ਦਿਨ ਨੂੰ 7, ਅੱਜ ਕਿੰਨੀ ਤਰੀਕ ਆ?
16, 17 ਅੱਜ।
17 ਤੇ 22, 21, 22 ਤਰੀਕ ਨੂੰ ਛੱਤ ਦੇ ਲਵੇ ਲਾ ਦਾਂਗੇ ਜੀ।
ਉਹ ਤੂੰ ਕਰ ਖੁੰਝੇ ਚ ਬੱਚੇ।
ਠੀਕ ਹੈ।
ਮਿਸਤਰੀ ਨਹੀਂ ਮਿਲਦੇ, ਬਸ ਇਹ ਦੁੱਖ ਹੈ।
ਆਊ ਕੱਲ੍ਹ ਨੂੰ
ਆਊਗਾ, ਕੱਲ੍ਹ ਨੂੰ ਆਊਗਾ, ਇੱਕ ਸਾਡੇ ਕੋਲ ਆਊਗਾ।
ਮਿਲ ਗਿਆ, ਮਿਲ ਗਿਆ। ਚਲੋ।
ਸਾਡੇ ਕੋਲ ਰਾਜ ਆਊਗਾ। ਬਸ ਭਾਈ ਹੋ ਜੂ ਤੇ ਨਾਲ ਤੇਰੇ ਛੱਤ ਪਾ ਦੇਣੇ ਆ ਬਾਈ ਦੇ ਸਹੁਰੇ ਨੇ। ਪਾ ਦਾਂਗੇ ਛੱਤ, ਦਾ ਕੰਮ ਬਸ। ਇੱਥੇ ਦਾ ਕੰਮ ਹੈ।
ਇੱਕ ਰੇਹੜੀ ਪਾਵਾਂਗੇ, ਇੱਕ ਰੇਹੜੀ ਪਾ ਦਾਂਗੇ।
ਹੋਰ ਇੱਕ ਰੇਹੜੀ ਹੋਰ ਪਾ ਲਓ।
ਲਾਟੂ, ਇੱਧਰ ਉਹ ਕਰੀ ਨਾ।
ਆ ਰੋੜੇ ਚੁੱਕ ਦੇ।
ਥੱਲੇ ਦੱਬ।
ਓਏ, ਆਹ ਤਾਂ ਬੜਾ ਵਧੀਆ ਕੰਮ ਕੀਤਾ ਬਾਈਆਂ ਨੇ।
ਦੇਖ, ਬਣਾ ਦੇ ਨਾ ਕਰ ਸੱਤੇ ਦੀ ਗੱਲ ਤੇਰੇ ਨੂੰ ਮੈਂ ਕਹਿੰਦਾ ਵੀ।
0 ਤੋਂ ਲਾ ਕੇ 20 ਨੰਬਰ ਨੇ, ਤੁਹਾਨੂੰ 100 ਚੋਂ 80 ਨੰਬਰ ਮਿਲਣਗੇ ਅੱਜ। ਕਿਉਂ ਆਹ ਤਾਂ ਬਾਈ ਭਾਤਾ ਤੁਸੀਂ ਅੱਜ।
ਇਹੀ ਡਰਾਮਾ ਸੀ ਕੱਲਾ।
ਆਪਾਂ ਗਏ ਹੋਏ ਸੀ ਥੋੜ੍ਹਾ ਜਿਹਾ।
ਹਾਂ।
ਲੈ ਪੁੱਤ, ਚਾਹ ਪੀ ਪਹਿਲਾਂ।
ਧਰ ਦੇ ਇੱਥੇ, ਧਰ ਦੇ।
ਚਾਹ ਧਰ ਦੇ ਇੱਥੇ, ਤਰਨੇ ਚਾਹ ਪਾ ਦੇ।
ਹੁਣ ਕੀ ਲਾਉਣਾ ਯਾਰ, ਹੁਣ
ਬਸ ਹੁਣ ਤਾਂ ਯਾਰ ਇਹ ਛੱਡਾਂਗੇ ਪਾਣੀ।
ਪਾਣੀ ਛੱਡਿਓ।
ਹੈਂ?
ਛੱਡ ਕੇ ਇਹਨੂੰ ਤਰੇਸੀ ਕਰਕੇ ਆਪਾਂ।
ਹਾਂ।
ਪਾਣੀ ਛੱਡਾਂਗੇ।
ਉਸ ਤੋਂ ਬਾਅਦ ਰੂੜੀ ਪੈ ਜੂਗੀ, ਹੈਂ?
ਨਾ, ਮੈਂ ਪੀ ਲਈ।
ਹੋਰ ਦੋ ਰੇਹੜੀਆਂ ਸਿੱਟਾਂਗੇ ਜੀ, ਹੈਂ?
ਦੋ ਰੇਹੜੀਆਂ ਸੁੱਟ ਦਾਂਗੇ ਹੋਰ।
ਹੋਰ ਥੋੜ੍ਹੀ ਹੋ ਗਈ।
ਓਏ ਆਇਆ ਨੀਵਾਂ ਬਾਹਲਾ ਅੰਦਰੋਂ ਹਲੇ। ਨਹੀਂ, ਨਹੀਂ, ਬਾਹਲਾ ਨੀਵਾਂ ਯਾਰ ਅੰਦਰ ਹਜੇ।
ਫਿਰ ਰੰਦਾ ਪੱਟ ਦੇ ਜੇ ਨੀਵਾਂ।
ਫਿਰ ਆਹ ਪੱਟਣਾ ਪਊ ਆਪਾਂ ਨੂੰ।
ਹਾਂ, ਇਹੀ ਕਰ ਦਾਂਗੇ ਇੱਕ ਉੱਤੇ ਤਾਂ ਇਹ
ਰੂੜੀ ਪੈ ਜੂਗੀ। ਬੜਾ ਵਧੀਆ ਕੰਮ ਇਹ ਤਾਂ ਹੋ ਗਿਆ ਬਾਈ। ਹੈਂ?
ਮਾਤਾ ਜੀ, ਇਹਦਾ ਚੜਾਈਆਂ ਨੇ, ਆਪਾਂ ਟੀਪ ਹੀ ਕਰਾਂਗੇ ਇਹਦੇ ਵਿੱਚ ਅੰਦਰ।
ਠੀਕ ਠੀਕ।
ਰਾਤ ਰਾਤ ਨੂੰ ਘੁਮਾਵਾਂਗੇ ਸਾਰੀ। ਇੰਨੀ ਇੰਨੀ, ਇੰਨੀ ਇੰਨੀ, 5 5 ਫੁੱਟ।
ਹਾਂ।
ਜਾਂ ਜਿੰਨੀ ਕਰਨੀ ਹੈ, ਜਾਂ ਬਾਲਿਆਂ ਤੋਂ ਉੱਤੇ ਕਰਨਾ ਜਾਂ ਥੱਲੇ।
ਨਾ, ਸਾਰੇ ਹੀ ਕਰਦੇ ਪੁੱਤ।
ਸਾਰੇ ਕਰ ਦਾਂਗੇ, ਚੱਕ ਦਿੰਦੇ ਕਰਾਂਡੀ
ਸਾਰੇ ਹੀ।
ਪੂਰੀ ਵੀ ਨੀ ਲੱਗਣੀ, ਕਰਾਂਡੀ ਪਲਾਸਟਰ ਚਲਾਵਾਂਗੇ ਸਾਰੇ।
ਮਜੋ ਲੈ ਲੈ ਆਉਣੇ, ਦੂਜੇ ਚੱਕ ਲਾਂਗੇ।
ਉਹ ਟਾਈਮ
ਉਹ ਬਰੀਕੀ ਵਾਲਾ ਹੁੰਦਾ ਕੰਮ।
ਬਰੀਕੀ ਕੰਮ ਹੈ।
ਇਹਦਾ ਐਂ ਸਿੱਧਾ ਵਾਲੇ ਉੱਤੇ ਆ 20 ਮਿੰਟ ਲੱਗੇ ਨੇ ਤੇ।
ਚਲਾ ਲੈਣੇ ਸਿੱਧੇ।
ਚਲੋ ਫਿਰ ਐਂ ਕਰੋ।
ਬਾਬੇ ਹੁਣ ਉਧਰ ਮਿਸਤਰੀ ਆਪਾਂ। ਠੀਕ ਹੈ ਜੀ, ਬਸ ਆਹੀ ਸੀ ਸਾਡੀ ਇਹਨਾਂ ਦਾ ਸੱਤ। ਅੱਜ ਤਰੀਕ ਕਿੰਨੀ ਆ?
17।
17, 22 ਤਰੀਕ ਨੂੰ, 21 ਤਰੀਕ ਦੇ ਵਿੱਚ ਪਾਉਣੀ ਆ ਜੀ।
ਸੱਤ ਪਾਉਣੀ ਆ।
ਸਾਡੀ ਵੀ ਹਿੰਡ ਹੈ ਜੀ।
ਠੀਕ ਹੈ।
ਹੋਰ।
ਓਏ ਹੈ ਨਹੀਂ ਓਏ, ਇਹਨੂੰ ਕਹੇ ਸੱਤ ਸਾਹ ਲੈ ਇਕੱਠੇ।
ਬੱਬੂ ਨਾਲ ਕਰਦੇ ਸੀ, ਬੱਬੂ ਨਾਲ,
ਓਏ ਓਏ, ਸੌਖਾ ਹੀ ਹੈ ਕੰਮ ਮਾਮਾ। ਓਏ ਹੋਰ ਬੱਲੋ ਵਾਲੇ ਨੂੰ ਕਰਕੇ ਦੇਖ ਲੈਣਾ।
ਮਾਮਾ, ਇਹ ਛੱਡੀ ਮੜ ਗਿਆ ਮਾਮਾ।
ਇੱਧਰ ਗਾਰੇ 'ਚ ਨਹੀਂ ਲੋੜ। ਉਹ ਕੱਢ ਦੂ, ਇਹ ਤਾਂ ਜਾਨ ਪੂਰੀ ਹੈ, ਚਾਹੀ ਨਾ ਸਮਝਣ ਨੂੰ।
ਨਹੀਂ
ਨਹੀਂ, ਕੁਛ ਨਹੀਂ ਹੁੰਦਾ।
ਮਿੱਟੀ ਆ, ਉਹ ਮਿੱਟੀ ਆ ਯਾਰ, ਫੜ ਲੈਣਾ ਸਿੱਧੇ ਸਿੱਧੇ। ਇੰਨਾ ਚਿਰ ਡੂਨੀ ਵੀ ਪੀਜੇ ਡੌਲਤਾ।
ਮੈਂ ਨਹੀਂ ਕੁਛ ਵੀ ਕਿਹਾ ਬਾਈ।
ਸਾਡੀ ਬੇਇੱਜ਼ਤੀ ਕਰਾਏਗਾ। ਆ ਜਾ, ਆ ਜਾ, ਫੜੀ ਫਿਰ ਬੇਇੱਜ਼ਤੀ ਹੋਊ ਫਿਰ।
ਉਹ ਫਿਰ ਉਹ ਸੱਤ ਸਾਹ ਵਾਲਾ ਕਰ ਲੋ, ਸੱਤ ਸਾਹ ਲਵਾਓ ਉਹਨੂੰ ਯਾਰ। ਓਏ ਸੱਤਾ ਚੱਕੂ ਐ ਸੀਪੇ, ਸੱਤਾ ਚੱਕੂ ਇਹਨੂੰ, ਆਪਾਂ ਤੋਂ ਚੱਕਿਆ ਨਹੀਂ ਗਿਆ ਇਸ ਮਾਰ ਕੇ। ਹਾਂ, ਨਾ ਨਾ, ਉਵੇਂ ਨਹੀਂ, ਸੱਤ ਸਾਹ ਦਵਾ ਕੇ ਉਹਨੂੰ ਜਾਮ ਕਰਾਂਗੇ ਅੱਜ ਆਪਾਂ। ਓ ਸੀਪੇ, ਤੂੰ ਬਾਹਰ ਉਹਨੂੰ ਗੋਦੀ ਚੱਕਣਾ ਯਾਰ ਕੱਲਾ। ਫੋਨ ਲਾਈ ਜਾਂਦਾ ਸੀ ਅੰਦਰ ਬੈਠਾ। ਸੀਸੀ ਤੇ ਲਿਆ ਨਾ ਕਰ, ਖੜ ਜਾ, ਮੈਂ ਕੋਲੇ ਆਉਣਾ।
ਇੱਧਰ ਝਾਕ ਮੇਰੇ ਕੰਨੀ। ਪੈਰ ਹੱਥ ਬਹਿ ਗਿਆ।
ਬਹਿ ਗਏ।
ਸੱਤ ਸਾਹ ਲੈ।
ਓਏ, ਨੱਕ ਨਾ ਲੈਣਾ।
ਅੱਖਾਂ ਬੰਦ ਰੱਖੀਂ, ਅੱਖਾਂ ਬੰਦ ਰੱਖੀਂ, ਅੱਖਾਂ ਬੰਦ ਕਰਕੇ ਨਾ, ਜਾਂ ਸੱਤਵਾਂ ਸਾਹ ਲੈਣ ਲੱਗਾ, ਦੰਦ ਖੋਲ ਲਾ।
ਅੱਖਾਂ ਖੋਲ ਲਾ ਮੈਂ।
ਨਾ, ਅੱਖਾਂ ਨਹੀਂ ਖੋਲਣੀਆਂ।
ਸੱਤ ਸਾਹ ਲੈ ਕੇ ਸਾਹ ਘੁੱਟ ਲਈ ਬਸ।
ਖੜਾ ਹੋ ਜੀ।
ਵੱਡਾ ਸਾਹ ਲੈਣੀ।
ਦਵਾਈ ਵੱਧ ਲੱਗੂ, ਕਹਿੰਦੇ ਦਵਾਈ।
ਵੱਡਾ ਸਾਹ ਲੈਣੀ।
ਅੱਛਾ।
ਦਵਾਈ ਦਾ ਸਾਹ ਲੈਣੀ ਨਾ, ਬਸ ਉੱਤੇ ਖੜਾ ਹੋ ਜੀ ਬਸ।
ਇਹ ਤਾਂ ਚੱਕ ਦੇਣਗੇ ਪਿੱਛੋਂ।
ਆਹ ਤਾਂ ਬਾਈ ਚੱਕੂ।
ਉਹ ਵੀ ਚੱਕ ਦੂ, ਜਿੰਮ ਲਾਉਂਦਾ।
ਕੋਈ ਨਾ, ਬਹੁਤੇ ਟਾਈਮ ਨਾ ਕਰ।
ਸੱਤਵੇਂ ਦੇ ਹੋ ਜੀ, ਸੱਤਵਾਂ ਕਾ ਖੜਾ ਹੋ ਜੀ।
ਬਸ ਛੱਡੀ ਨਾ।
ਅੱਠ ਨੌ ਲੈ ਜਾਓ, ਕੋਈ ਨਹੀਂ, ਖੜੇ ਹੋ ਜੀ, ਦੇਖ ਲੈਨੇ।
ਅੱਖਾਂ ਨਾ ਖੋਲ।
ਨਾ, ਇਹਨੂੰ ਡੈਮੋ ਦਿਖਾਉਣਾ, ਡੈਮੋ, ਡੈਮੋ ਦਿਖਾਉਣਾ।
ਚੱਲ ਕੋਈ ਨਹੀਂ।
ਡੈਮੋ ਦਿਖਾਉਣਾ।
ਡੈਮੋ, ਡੈਮੋ ਕਰਦੇ ਆ ਪਹਿਲਾਂ।
ਡੈਮੋ, ਇੱਧਰ ਦੇਖ ਸੱਤੇ, ਸੱਤੇ ਡੈਮੋ ਦੇ।
ਤਿੰਨ, ਚਾਰ, ਪੰਜ, ਛੇ, ਸੱਤ, ਅੱਠ।
ਅੱਠਵਾਂ ਘੁੱਟ ਲਾ, ਘੁੱਟ ਲਾ। ਤਾਂਹ ਆ ਜਾ, ਤਾਂਹ ਆ ਜਾ, ਤਾਂਹ ਆ ਜਾ।
ਆਨ ਕਰੀ।
ਓਏ, ਇਹਨੂੰ ਕਿਵੇਂ ਹੋਊ ਯਾਰ ਇਹਨੂੰ?
ਓਏ ਸੱਤੇ, ਸੱਤੇ।
ਇਹ ਜਾਣ ਗਿਆ ਓਏ।
ਸੱਤੇ।
ਓਏ, ਆ ਗਈ ਦੀ।
ਪਤਾ ਨਹੀਂ, ਮੈਂ ਤਾਂ ਕਿਤੇ ਗੁੰਮ ਸੁੰਦਾ ਜਿਵੇਂ ਉਹ ਨਹੀਂ ਹੁੰਦਾ ਹੁੰਦਾ, ਕੋਮਾ ਚ ਵਗ ਗਿਆ ਹੁੰਦਾ ਬੰਦਾ। ਜਦੋਂ ਉਹਨੇ ਦੋ ਤਿੰਨ ਮਾਰੇ, ਮੈਨੂੰ ਫੇਰ ਜਾਗ ਆਈ, ਮੈਂ ਕਿਹਾ ਕਿੱਥੇ ਬਿਠਾ।